ਪੰਜਾਬ ਬਚਾਓ ਯਾਤਰਾ ਦੇ ਸਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਸਮੂਹ ਅਕਾਲੀ ਲੀਡਰਸ਼ਿਪ ਦਾ ਕਾਫਲਾ ਪਿੰਡ ਗਰਚਾ ਪੁੱਜਾ ਤੇ ਇਹਨਾਂ ਦੇ ਨਾਲ ਐਮਐਲਏ ਸ੍ਰੀ ਸੁਖਵਿੰਦਰ ਕੁਮਾਰ ਸੁੱਖੀ ਤੇ ਜਰਨੈਲ ਸਿੰਘ ਬਾਧ ਤੇ ਅਕਾਲੀ ਲੀਡਰ ਹਾਜ਼ਰ ਸਨ। ਇਹ ਕਾਫਲਾ ਸਰਦਾਰ ਕੁਲਵਿੰਦਰ ਸਿੰਘ ਗਰਚਾ ਦੀ ਕੋਠੀ ਅੱਗੇ ਰੁਕਿਆ ਤੇ ਰਸ਼ ਇੰਨਾ ਜ਼ਿਆਦਾ ਸੀ ਕਿ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਸੀ। ਪਰ ਇਸ ਮੌਕੇ ਤੇ ਜਦੋਂ ਪੱਤਰਕਾਰਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਵਾਲ ਪੁੱਛਣੇ ਚਾਹੇ ਤਾਂ ਸਿਕਿਉਰਿਟੀ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ ਤੇ ਕਿਸੇ ਵੀ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਸੁਖਬੀਰ ਸਿੰਘ ਬਾਦਲ ਨਾਲ ਨਹੀਂ ਕਰਨ ਦਿੱਤੇ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
Nawanshahr Doaba YouTube channel, ਸੰਪਰਕ 9876379499।
ਆ ਸਾਰੀਆਂ ਬਣੂਗੇ, ਫਿਕਰ ਨਾ ਕਰ।
ਮੈਂ ਬਹੁਤ ਕੀਤਾ ਹੈਗਾ ਦੁਆ ਖਾਵਾਂ।
ਤੂੰ ਆ ਜਾਓ, ਆ ਜਾਓ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਜੀ।
ਹਾਂਜੀ, ਪੰਜਾਬ ਬਚਾਓ ਯਾਤਰਾ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਪੰਜਾਬ ਦੇ ਵੱਖਰੇ ਵੱਖਰੇ ਖਿੱਤਿਆਂ ਦੇ ਵਿੱਚ ਸੰਗਤ ਨੇ ਜਿਸ ਤਰੀਕੇ ਦਾ ਭਰਵਾਂ ਹੁੰਗਾਰਾ ਦਿੱਤਾ ਹੈ, ਅੱਜ ਉਹ ਜਿਹੜੀ
ਪਰ ਤੁਸੀਂ ਸਾਡੇ ਸੱਦੇ ਤੇ, ਸਾਡੀ ਬੇਨਤੀ ਤੇ ਅੱਜ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਪਰ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਵੀ ਜਿਹੜਾ ਮੂੰਹ ਆ ਆਪਣਾ, ਉਹ ਆਪਣੇ ਵਹੀਕਲਾਂ ਦਾ, ਚਾਹੇ ਟਰੈਕਟਰ ਨੇ, ਚਾਹੇ ਕਾਰਾਂ ਜੀਪਾਂ ਨੇ, ਉਹਨਾਂ ਦਾ ਮੂੰਹ ਜਿਹੜਾ ਆਪਣਾ ਰਾਹੋਂ ਵੱਲ ਨੂੰ, ਨਵੇਂ ਸ਼ਹਿਰ ਵੱਲ ਨੂੰ ਹੋਵੇ। ਸੋ ਸਾਰਿਆਂ ਦੇ ਚਰਨਾਂ 'ਚ ਬੜੇ ਪਿਆਰ ਨਾਲ, ਨਿਮਰਤਾ ਨਾਲ ਬੇਨਤੀ ਹੈ, ਇੱਥੋਂ ਆਪਾਂ ਵੱਧ ਤੋਂ ਵੱਧ ਅੱਧੇ ਘੰਟੇ ਦੇ ਵਿੱਚ ਵਿੱਚ ਜਿਹੜਾ ਹੈ ਕਾਫਲਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਤੁਹਾਡੇ ਆਪਣੇ, ਤੁਹਾਡੇ ਉਮੀਦਵਾਰ।
ਹੈਂ?
ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ ਜੀ।
ਪੁਰੀ ਸਾਹਿਬ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਾਮੀ ਲੋਕ ਸਭਾ ਸ੍ਰੀ ਅਨੰਦਪੁਰ ਸਾਹਿਬ ਹਲਕਾ ਤੋਂ ਸਾਡੇ ਉਮੀਦਵਾਰ ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਪੰਜਾਬ ਬਚਾਓ ਯਾਤਰਾ ਦੇ ਵਿੱਚ ਅੱਜ ਪੰਜਾਬ ਦੀ ਜੋ ਪੂਰੇ ਚੱਲ ਰਹੀ ਸੀ ਯਾਤਰਾ, ਨਵਾਂ ਸ਼ਹਿਰ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ। ਮੈਂ ਆਪਣੇ ਖਾਸ ਕਰਕੇ ਇਸ ਇਲਾਕੇ ਨੂੰ ਬੇਨਤੀ ਕਰਨਾ ਚਾਹੁੰਦਾ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਖੇਤਰੀ ਪਾਰਟੀ ਆ। ਸਾਡੇ ਬਹੁਤ ਸਾਰੇ ਮਸਲੇ ਹਨ ਜੋ ਸਾਡੇ ਪੰਜਾਬ ਦੇ ਦੂਜੇ ਸੂਬਿਆਂ ਨਾਲੋਂ ਵੱਖਰੇ ਹਨ, ਜਿਹਦੇ ਸਭ ਤੋਂ ਵੱਡਾ ਸੂਬਾ ਜਿਹੜਾ ਹੈਗਾ ਆ, ਉਹ ਨਹਿਰਾਂ ਦਾ, ਸਾਡੇ ਜਿਹੜੇ ਪਾਣੀ ਆ ਤੇ ਸਾਡੀ ਜਿਹੜੀ ਖੇਤੀਬਾੜੀ ਆ, ਕਿਉਂਕਿ ਅੱਜ ਦੀ ਜਿਹੜੀ ਖੇਤੀ ਆ ਉਹ ਬਹੁਤ ਵੱਡਾ ਚੈਲੰਜ ਆ, ਜੋ ਸੈਂਟਰ ਸਰਕਾਰ ਇਸ ਖੇਤੀ ਨੂੰ ਵੱਡੇ ਉਦਯੋਗਪਤੀਆਂ ਨੂੰ ਦੇਣਾ ਚਾਹੁੰਦੀ ਆ। ਸੋ ਸਾਨੂੰ ਆਪਣੀ ਇਸ ਖਿੱਤੇ ਦੀ ਜਿਹੜੀ ਪੋਲਿਟਿਕਸ ਨੂੰ ਬਚਾਉਣ ਦੇ ਲਈ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਉੱਚਾ ਚੁੱਕਣ ਲਈ ਸਾਰੀਆਂ ਸੰਗਤਾਂ ਨੂੰ ਵੋਟ ਪਾਉਣੀ ਚਾਹੀਦੀ ਆ। ਮੈਂ ਇਹੀ ਚਾਹੁੰਦਾ ਆ ਕਿ ਜੋ ਵੀ ਸਾਡੇ ਪਿੱਛੇ ਗਿਲੇ ਸ਼ਿਕਵੇ ਸੀ, ਉਹਨਾਂ ਨੂੰ ਭੁਲਾ ਕੇ ਆਉਣ ਵਾਲੀਆਂ ਜਿਹੜੇ ਵੋਟਾਂ ਦੇ ਵਿੱਚ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ ਦੀ ਪਿੱਠ ਤੇ ਜਿਵੇਂ ਤੁਸੀਂ ਲੋਕ ਅੱਜ ਘਰਾਂ ਤੋਂ ਨਿਕਲ ਕੇ ਬਾਹਰ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਉਚੇਚੇ ਤੌਰ ਤੇ ਸਾਰੇ ਪੰਜਾਬ ਦੇ ਵਿੱਚੋਂ ਇਹ ਪੰਜਾਬ ਬਚਾਓ ਯਾਤਰਾ ਲੈ ਕੇ ਆਏ ਨੇ, ਅੱਜ ਹੀ ਕਹਿ ਰਹੇ ਸੀ ਕਿ ਮਾਝੇ ਵੀ ਗਏ, ਮਾਲਵੇ ਵੀ ਗਏ, ਪਰ ਸੱਚ ਪੁੱਛੋ ਦੁਆਬੇ ਦੇ ਲੋਕਾਂ ਨੇ ਜਿੰਨਾ ਮਾਣ ਸਤਿਕਾਰ ਸ਼੍ਰੋਮਣੀ ਅਕਾਲੀ ਦਲ ਦਾ ਰੱਖਿਆ, ਇਹ ਨੰਬਰ 1 ਤੇ ਆ।
ਹਾਂਜੀ ਸਰ ਜੀ, ਅਨੰਦਪੁਰ ਸਾਹਿਬ ਸੀਟ ਬਾਰੇ ਕੀ ਕਹਿਣਾ ਚਾਹੋਗੇ ਜੀ? ਸਰ ਜੀ, ਅਨੰਦਪੁਰ ਵਾਲੀ ਸੀਟ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਸ਼ ਵਿੱਚ ਜਿਹੜੀ ਜੰਗ ਚੱਲ ਰਹੀ ਹੈ, ਬਹਾਦਰ ਪੰਜਾਬੀਓ, ਇੱਕ ਪਾਸੇ ਤੁਹਾਡੀ ਆਪਣੀ ਖੇਤਰੀ ਪਾਰਟੀ ਹੈ, ਉਸੇ ਹੀ ਪਾਸੇ ਕਿਸਾਨ ਹੈ, ਮਜ਼ਦੂਰ ਹੈ।
ਤੇ ਆਪਣਾ ਮੁਕਾਬਲਾ ਕਰ ਰਹੀਆਂ ਦਿੱਲੀ ਦੀਆਂ ਪਾਰਟੀਆਂ। ਦਿੱਲੀ ਦੀਆਂ ਪਾਰਟੀਆਂ ਨੇ ਜਦੋਂ ਵੀ ਪੰਜਾਬ ਵਿੱਚ ਰਾਜ ਕੀਤਾ, ਉਹਨਾਂ ਨੇ ਪੰਜਾਬ ਨੂੰ ਪਿੱਛੇ ਸੱਟਿਆ। ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਸੀ, ਦਿਲ ਜਿੱਤਣ ਵਾਸਤੇ ਨਹੀਂ, ਸੇਵਾ ਕਰਨ ਵਾਸਤੇ ਨਹੀਂ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਤੁਹਾਡੀ ਕਿਸਾਨਾਂ ਦੀ, ਗਰੀਬ ਦੀ, ਪੰਜਾਬ ਦੀ, ਪੰਜਾਬ।